ਮੇਰੀ ਤਰਫੋਂ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ ਇੰਟਰਨੈਸ਼ਨਲ study ਵਾਸਤੇ ਤੁਸੀਂ ਏਜੰਟ ਨੂੰ ਕਰੋ ਹੇਠ ਲਿਖੇ ਸਵਾਲ। ਅਕਸਰ ਮੈਂ ਦੇਖਦਾ ਹਾਂ ਕਿ ਤੁਸੀਂ ਜਦ ਆਪਦੇ ਏਜੰਟ ਕੋਲੇ ਜਾਂਦੇ ਜੇ, ਕਿਸੇ ਵੀ ਕੋਲੇ, ਤੁਸੀਂ ਪਹਿਲੀ ਵਾਰ ਹੀ ਉਹਨੂੰ ਫਾਈਲ, ਆਪਦਾ ਪਾਸਪੋਰਟ ਤੇ ਓਰੀਜਨਲ ਦਸਤਾਵੇਜ਼ ਤੇ ਪੈਸੇ ਦੇ ਕੇ ਆ ਜਾਂਦੇ ਜੇ। ਦੇਖੋ, ਕੁਝ ਏਜੰਟ ਉਹੀ ਕੰਮ ਕਰਨ ਦੇ ਪੱਚੀ ਲੱਖ ਰੁਪਏ ਲੈਂਦੇ ਆ ਤੇ ਕੁਝ ਵੀਹ ਲੱਖ ਰੁਪਏ ਲੈਂਦੇ ਆ ਤੇ ਕੋਈ ਅਠਾਰਾਂ ਲੱਖ ਰੁਪਏ ਲੈਂਦੇ ਨੇ। ਸੋ ਤੁਸੀਂ ਜਦ ਵੀ ਏਜੰਟ ਕੋਲ ਜਾਂਦੇ ਜੇ, ਇੱਕ ਹੀ ਏਜੰਟ ਨਹੀਂ ਹੈਗਾ, ਇਸ ਪੰਜਾਬ ਪੰਜਾਬ ਦੇ ਵਿਚਕਾਰ ਬਹੁਤ ਸਾਰੇ ਏਜੰਟ ਨੇ। ਤੁਸੀਂ ਏਜੰਟਸ ਕੋਲ ਜਾਣ ਤੋਂ ਪਹਿਲਾਂ ਆਪਦੇ ਦਸਤਾਵੇਜ਼ਾਂ ਦੀਆਂ ਬਾਰਾਂ ਕੁ ਕਾਪੀਆਂ ਕਰ ਲਓ, ਸ਼ਾਪਿੰਗ ਕਰੋ, ਕਿਹੜਾ ਏਜੰਟ ਤੁਹਾਨੂੰ ਕਿੱਥੇ ਭੇਜ ਰਿਹਾ। ਜਿਵੇਂ ਕਿ ਹੁਣ ਕੈਨੇਡਾ 'ਚ ਬਰੈਂਪਟਨ ਸ਼ਹਿਰ ਜਿਹੜਾ ਓਨਟਾਰੀਓ ਦਾ ਹੈ ਤੇ ਸਰੀ ਸ਼ਹਿਰ ਜਿਹੜਾ ਬ੍ਰਿਟਿਸ਼ ਕੋਲੰਬੀਆ ਦਾ ਹੈ, ਉੱਥੇ ਨਾ ਤਾਂ ਨੌਕਰੀ ਮਿਲਦੀ ਹੈ, ਨਾ ਰਹਿਣ ਲਈ ਕਿਰਾਇਆ ਮਿਲਦਾ ਹੈ ਤੇ ਉੱਥੋਂ ਦੀ ਯੂਨੀਵਰਸਿਟੀਆਂ ਦੀ ਫੀਸ ਬਹੁਤ ਜ਼ਿਆਦਾ ਹੁੰਦੀ ਹੈ ਤੇ ਕੈਨੇਡਾ 'ਚ ਪੱਕੇ ਹੋਣ ਲਈ ਤੁਹਾਨੂੰ ਪੱਚੀ ਨੰਬਰ ਵੀ ਨਹੀਂ ਮਿਲਦੇ ਉਹਦੇ। ਇਸ ਕਰਕੇ ਤੁਹਾਨੂੰ ਉੱਥੇ ਪੜ੍ਹਾਈ ਖਤਮ ਕਰਨ ਬਾਅਦ ਤੁਹਾਨੂੰ ਉੱਥੋਂ ਸ਼ਿਫਟ ਹੋ ਕੇ ਦੂਜੀ ਪ੍ਰੋਵਿੰਸ ਵਿੱਚ ਜਾਣਾ ਪਊਗਾ, ਤੁਹਾਨੂੰ ਉੱਥੋਂ ਦਾ ਡਰਾਈਵਿੰਗ ਲਾਇਸੈਂਸ ਚੇਂਜ ਕਰਾਉਣਾ ਪਊਗਾ, ਤੁਹਾਨੂੰ ਮੈਡੀਕਲ ਕਾਰਡ ਚੇਂਜ ਕਰਾਉਣ ਦੀ ਲੋੜ ਪਏਗੀ, ਕਈ ਤੁਹਾਡੇ ਵਾਸਤੇ ਸਮੱਸਿਆਵਾਂ ਖੜ੍ਹੀਆਂ ਹੋ ਜਾਣਗੀਆਂ। ਇਸ ਕਰਕੇ ਜਦ ਵੀ ਤੁਸੀਂ ਆਪਦੇ ਓਰੀਜਨਲ ਮਦਰ ਕੰਟਰੀ ਤੋਂ ਦੂਜੇ ਦੇਸ਼ ਜਾ ਰਹੇ ਜੀ, ਤਾਂ ਮੈਂ ਤੁਹਾਨੂੰ ਸੱਤ ਸਵਾਲ ਦੱਸ ਰਿਹਾ ਜਿਹੜੇ ਕਿ ਤੁਹਾਨੂੰ ਆਪਦੇ ਏਜੰਟ ਨਾਲ ਸੋਚ ਵਿਚਾਰ ਕਰਨੇ ਪੈਂਦੇ ਨੇ। ਨੰਬਰ ਇੱਕ, ਅਲੱਗ-ਅਲੱਗ ਯੂਨੀਵਰਸਿਟੀਆਂ ਤੇ ਕਾਲਜਾਂ ਦੀ ਵੱਖ-ਵੱਖ ਫੀਸ ਹੈ। ਤੁਸੀਂ ਉੱਥੇ ਪੜ੍ਹਨ ਜਾਓ ਜਿਹਦੀ ਫੀਸ ਘੱਟ ਹੈ। ਨੰਬਰ ਦੋ, ਦੇਖੋ, ਭਾਰਤ ਵਿੱਚ ਚਾਹੇ ਕਿ ਪ੍ਰਾਈਵੇਟ ਕਾਲਜ ਮਾੜੇ ਹੁੰਦੇ ਨੇ, ਸਰਕਾਰੀ ਮਤਲਬ ਕਿ ਸੌਰੀ ਸਰਕਾਰੀ ਕਾਲਜ ਨੂੰ ਆਪਾਂ ਮਾੜਾ ਗਿਣਦੇ ਹਾਂ, ਪ੍ਰਾਈਵੇਟ ਕਾਲਜ ਨੂੰ ਚੰਗਾ ਗਿਣਦੇ ਹਾਂ, ਪਰ ਕੈਨੇਡਾ 'ਚ ਸਰਕਾਰੀ ਕਾਲਜ ਬਹੁਤ ਵੱਡੇ ਵੱਡੇ ਹੁੰਦੇ ਨੇ, ਉੱਥੇ ਹਰ ਸਹੂਲਤ ਸਟੂਡੈਂਟਸ ਵਾਸਤੇ ਮੁਹੱਈਆ ਹੁੰਦੀ ਹੈ ਤੇ ਉਹ ਚੰਗੇ ਤਰੀਕੇ ਨਾਲ ਪੜ੍ਹਾਉਂਦੇ ਨੇ। ਜਦ ਤੁਸੀਂ ਸਰਕਾਰੀ ਕਾਲਜ ਵਿੱਚ ਪੜ੍ਹੋਗੇ ਤਾਂ ਤੁਹਾਨੂੰ ਹਰ ਹਫ਼ਤੇ ਵੀਹ ਘੰਟੇ ਕੰਮ ਕਰਨ ਦੀ ਪ੍ਰਵਾਨਗੀ ਹੁੰਦੀ ਹੈ, ਜਦ ਕਿ ਇਹ ਸੁਵਿਧਾ ਪ੍ਰਾਈਵੇਟ ਕਾਲਜ ਵਿੱਚ ਨਹੀਂ ਹੁੰਦੀ।
ਦੂਜਾ ਕੀ ਹੈ ਕਿ ਜੇਕਰ ਤੁਸੀਂ ਉੱਥੋਂ ਦੀ ਸਰਕਾਰ ਵੱਲੋਂ ਮਨਜ਼ੂਰਸ਼ੁਦਾ D L I, designated learning institute approval the list ਵਿੱਚੋਂ ਕੋਈ ਆਪਦਾ ਕਾਲਜ ਤੇ ਜਾਂ ਯੂਨੀਵਰਸਿਟੀ ਚੁਣੋਗੇ, ਤਾਂ ਤੁਹਾਨੂੰ ਦੋ ਸਾਲ ਦੀ, ਇੱਕ ਸਾਲ ਦੀ ਪੜ੍ਹਾਈ ਬਾਅਦ ਇੱਕ ਸਾਲ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ, ਦੋ ਸਾਲ ਦੀ ਪੜ੍ਹਾਈ ਕਰਕੇ ਤਿੰਨ ਸਾਲ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦਾ ਹੈ ਤੇ ਤੁਸੀਂ ਬਾਅਦ 'ਚ ਪੱਕੇ ਹੋ ਸਕਦੇ ਜੇ। ਤੀਜਾ ਕੀ ਹੈ ਕਿ ਕੈਨੇਡਾ ਦੇ ਕੁਝ ਸ਼ਹਿਰਾਂ 'ਚ ਤੁਹਾਨੂੰ ਅਠਾਰਾਂ ਮਹੀਨੇ ਬਾਅਦ ਪਰਮਾਨੈਂਟ ਰੈਜ਼ੀਡੈਂਸੀ ਮਿਲ ਜਾਂਦੀ ਹੈ, ਤੁਸੀਂ ਉੱਥੇ ਪੱਕੇ ਤੌਰ ਤੇ ਹੋ ਜਾਂਦੇ ਜੇ, ਤੇ ਕੁਝ ਸ਼ਹਿਰਾਂ 'ਚ ਪੰਜ ਸਾਲ ਦਾ ਟਾਈਮ ਪੀਰੀਅਡ ਲੱਗਦਾ ਹੈ। ਇਹ ਮੈਂ ਤੁਹਾਨੂੰ ਦੱਸ ਰਿਹਾ, ਕੋਈ ਏਜੰਟ ਦੱਸੇਗਾ ਨਹੀਂ। ਤੁਸੀਂ ਉਸ ਏਜੰਟ ਦੇ ਰਾਹੀਂ ਉਸ ਸ਼ਹਿਰ ਜਾਓ ਜਿੱਥੇ ਤੁਹਾਨੂੰ ਕਮਰਾ ਵੀ ਸਸਤਾ ਮਿਲੇ, ਪੜ੍ਹਾਈ ਦੇ ਨਾਲ ਨਾਲ ਵੀਹ ਘੰਟੇ ਕੰਮ ਕਰਨਾ ਅਲਾਉਡ ਹੋਵੇ ਤੇ ਤੁਸੀਂ ਅਠਾਰਾਂ ਮਹੀਨੇ ਤੋਂ ਲੈ ਕੇ ਦੋ ਸਾਲ ਦੇ ਵਿੱਚ ਵਿੱਚ ਆਪਦੀ ਪਰਮਾਨੈਂਟ ਰੈਜ਼ੀਡੈਂਸੀ ਦੀ ਫਾਈਲ ਲਗਾ ਲਓ। ਦੇਖੋ, ਇਹ ਗੱਲ ਪਹਿਲਾਂ ਗੌਰ ਕਰਨ ਦੀ ਬਹੁਤੀ ਲੋੜ ਨਹੀਂ ਹੁੰਦੀ ਸੀ, ਕਿਉਂਕਿ ਦੋ ਹਜ਼ਾਰ ਪੰਦਰਾਂ ਚ ਲੱਖ ਸਟੂਡੈਂਟ ਗਿਆ, ਦੋ ਹਜ਼ਾਰ ਤੇਈ ਚ ਨੌ ਲੱਖ ਸਟੂਡੈਂਟ ਗਿਆ ਤੇ ਦੋ ਹਜ਼ਾਰ ਚੌਵੀ ਚ ਲਗਭਗ ਚੌਦਾਂ ਲੱਖ ਸਟੂਡੈਂਟ ਜਾਣ ਦੀ ਸੰਭਾਵਨਾ ਹੈ। ਕੈਨੇਡਾ ਦੀ ਖੁਦ ਦੀ ਆਬਾਦੀ ਚਾਰ ਕਰੋੜ ਹੈ। ਹੁਣ ਚਾਰ ਕਰੋੜ ਦੇ ਵਿਚਕਾਰ ਚੌਦਾਂ ਲੱਖ ਵਿਦਿਆਰਥੀ ਆ ਜਾਣ ਤਾਂ ਉੱਥੇ ਕੀ ਹਾਲ ਹੋਏਗਾ, ਤੁਸੀਂ ਆਪ ਹੀ ਸੋਚ ਸਮਝ ਲਓ। ਚੌਥਾ ਕੀ ਹੈ ਕਿ ਪੜ੍ਹਾਈ ਦੇ ਨਾਲ ਜੇ ਤੁਹਾਨੂੰ ਕੀ ਏਜੰਟ ਉੱਥੇ ਭੇਜ ਰਿਹਾ ਜਿੱਥੇ ਕਿ ਪੜ੍ਹਾਈ ਦੇ ਨਾਲ ਨਾਲ ਤੁਸੀਂ ਕੰਮ ਕਰਨ ਦੇ ਯੋਗ ਹੋਵੋਗੇ ਤੇ ਪੜ੍ਹਾਈ ਖਤਮ ਕਰਨ ਉਪਰੰਤ ਤੁਹਾਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲੇਗਾ। ਜੇਕਰ ਤੁਸੀਂ ਮੈਰਿਡ ਜੇ, ਨੰਬਰ ਪੰਜ, ਕੀ ਤੁਹਾਡੀ ਵਾਈਫ ਤੇ ਬੱਚੇ ਤੁਹਾਡੇ ਨਾਲ ਜਾ ਸਕਦੇ ਹਨ ਜਾਂ ਨਹੀਂ? ਨੰਬਰ ਛੇ, ਜੇਕਰ ਤੁਸੀਂ ਬਰੈਂਪਟਨ ਜਾਂ ਸਰੀ ਜਾਵੋਗੇ, ਤੁਹਾਨੂੰ ਕੈਨੇਡਾ ਵਿੱਚ ਪੱਕੇ ਹੋਣ ਲਈ ਪੱਚੀ ਨੰਬਰ ਨਹੀਂ ਮਿਲਦੇ। ਦੇਖੋ, ਏਜੰਟ ਨੂੰ ਲੱਖ ਰੁਪਏ ਮਿਲਦਾ ਹੈ ਇੱਕ ਵਿਦਿਆਰਥੀ ਨੂੰ ਕੈਨੇਡਾ ਦਾ ਯੂਨੀਵਰਸਿਟੀ ਜਾਂ ਸਟੂਡੈਂਟ ਭੇਜਣ ਵਾਸਤੇ। ਜਿਹੜੇ ਸਟੂਡੈਂਟ ਪਹਿਲਾਂ ਜਾ ਚੁੱਕੇ ਨੇ, ਉਹਨਾਂ ਨੇ ਏਜੰਟਸ ਦੇ ਨਾਲ ਹਿੱਸਾ ਪੱਤੀ ਕੀਤੀ ਹੋਈ ਹੈ ਕਿ ਵੀ ਮੈਂ ਤੈਨੂੰ ਪੰਜ ਸਟੂਡੈਂਟ ਦਿੰਦਾ ਕਿ ਤੂੰ ਮੈਨੂੰ ਢਾਈ ਲੱਖ ਰੁਪਏ ਦੇਂਗਾ ਜਾਂ ਨਹੀਂ ਦੇਂਗਾ। ਸੋ ਜਿਹੜੇ ਤੁਹਾਨੂੰ ਫੇਸਬੁੱਕ ਤੇ ਉਲਟੀਆਂ ਸਿੱਧੀਆਂ ਫੋਟੋਆਂ ਪਾ ਕੇ ਤੇ ਤੁਹਾਨੂੰ ਅਟਰੈਕਟ ਕਰ ਰਹੇ ਨੇ ਕੈਨੇਡਾ ਵਾਸਤੇ, ਉਹ ਸਾਰੇ ਰੈਫਰਲ ਫੀਸ ਮਿਲਦੀ ਹੈ, ਤਾਂ ਕਰਕੇ ਤੁਹਾਨੂੰ ਸੱਚੀ ਗੱਲ ਕੈਨੇਡਾ ਬਾਰੇ ਦੱਸਦੇ ਨਹੀਂ, ਤੁਸੀਂ ਉਹਨਾਂ ਦੇ ਸ਼ਿਕਾਰ ਹੋ ਜਾਂਦੇ ਜੀ। ਨੰਬਰ ਸੱਤ, ਹੁਣ ਮੈਂ ਦੱਸੂੰਗਾ ਕਿ ਕਿਹੜੇ ਵਿਦਿਆਰਥੀ ਕੈਨੇਡਾ ਬਿਲਕੁਲ ਨਾ ਜਾਣ। ਦੇਖੋ, ਇਹ ਨਾ ਕਹੋ ਕਿ ਮੈਂ ਕੈਨੇਡਾ ਤੋਂ ਹਾਂ ਤੇ ਮੈਂ ਤੁਹਾਨੂੰ ਉੱਥੇ ਜਾਣ ਤੋਂ ਮਨਾ ਕਰਦਾ। Canada most welcome.
ਤੁਸੀਂ ਭਾਰਤ ਤੋਂ ਤੇਰਾਂ ਸਾਲ ਦੀ ਪੜ੍ਹਾਈ ਕੰਪਲੀਟ ਕੀਤੇ ਬਿਨਾਂ ਕੈਨੇਡਾ ਬਿਲਕੁਲ ਨਾ ਜਾਓ, ਤੁਸੀਂ ਉੱਥੇ ਪੱਕੇ ਨਹੀਂ ਹੋ ਸਕੋਗੇ। ਇਸ ਦਾ ਪ੍ਰੂਫ ਕੀ ਹੈ? C R S score calculator. ਇਹ ਤੁਸੀਂ ਆਪਦੇ ਸੈੱਲ ਫੋਨ ਤੇ ਆਪ ਹੀ ਕੈਲਕੂਲੇਟ ਕਰ ਸਕਦੇ ਜੀ। ਜੇਕਰ ਤੁਹਾਨੂੰ ਕਾਰ ਦੀ ਡਰਾਈਵਿੰਗ ਲਾਇਸੈਂਸ ਨਹੀਂ ਹੈ ਤੁਹਾਡੇ ਕੋਲੇ, ਦੇਖੋ ਕੀ ਹੈ ਕਿ ਕੈਨੇਡਾ ਵਿੱਚ ਠੰਡ ਪੈਂਦੀ ਹੈ, ਬਰਫ਼ ਪੈਂਦੀ ਹੈ। ਜੇਕਰ ਤੁਹਾਨੂੰ ਕਾਰ ਚਲਾਉਣੀ ਨਹੀਂ ਆਉਂਦੀ ਤੇ ਤੁਹਾਡੇ ਕੋਲ ਕਾਰ ਦਾ ਲਾਇਸੈਂਸ ਨਹੀਂ ਹੈ, ਤਾਂ ਤੁਹਾਡੇ ਵਾਸਤੇ ਕੰਮ ਤੇ ਆਉਣ ਜਾਣ ਦੀ ਵੱਡੀ ਮੁਸੀਬਤ ਹੋ ਸਕਦੀ ਹੈ। ਭਾਰਤ ਵਿੱਚ ਇੱਕ ਮਹੀਨੇ ਦੀ ਫੀਸ ਅੱਠ ਹਜ਼ਾਰ ਭਾਰਤੀ ਰੁਪਏ ਹੁੰਦੀ ਹੈ ਤੇ ਕੈਨੇਡਾ 'ਚ ਚਾਰ ਹਜ਼ਾਰ ਰੁਪਏ ਪਰ ਆਵਰ ਹੁੰਦੀ ਹੈ। ਇਸ ਕਰਕੇ ਤੁਸੀਂ ਜੇ ਇੱਥੋਂ ਡਰਾਈਵਿੰਗ ਸਿੱਖ ਕੇ ਡਰਾਈਵਿੰਗ ਲਾਇਸੈਂਸ ਇੱਕ ਨੰਬਰ 'ਚ ਬਣਵਾ ਕੇ ਲੈ ਕੇ ਜਾਓ। ਨੰਬਰ ਦੋ, ਜੇਕਰ ਤੁਸੀਂ ਇੰਗਲਿਸ਼ ਬੋਲਣੀ ਨਹੀਂ ਜਾਣਦੇ ਤਾਂ ਤੁਸੀਂ ਪੰਜਾਬੀਆਂ ਨਾਲ ਹੀ ਕੰਮ ਕਰ ਸਕਦੇ ਜੀ। ਉਹਨਾਂ ਨਾ ਤਾਂ ਤੁਹਾਨੂੰ ਤਨਖਾਹ ਦੇਣੀ ਹੈ, ਨਾ ਤੁਹਾਨੂੰ ਓਵਰਟਾਈਮ ਦੇਣਾ ਹੈ ਤੇ ਤੁਹਾਡੀ ਰੇਲ ਬਣਾ ਦੇਣੀ ਹੈ। ਜੇਕਰ ਅੰਗਰੇਜ਼ੀ ਜਾਣਦੇ ਹੋਵੋਗੇ, ਗੋਰਿਆਂ ਨਾਲ ਕੰਮ ਕਰੋਗੇ, ਸੈਟਰਡੇ ਡੇਢ ਗੁਣਾ ਤਨਖਾਹ ਹੋਏਗੀ, ਸੰਡੇ ਨੂੰ ਡਬਲ ਤਨਖਾਹ ਹੋਏਗੀ, ਤੁ ਤੁਹਾਨੂੰ ਇਸ ਗੱਲ ਦਾ ਫਾਇਦਾ ਹੋਏਗਾ। ਨੰਬਰ ਤਿੰਨ, ਦੇਖੋ ਕੈਨੇਡਾ ਜਾਣ ਲਈ ਇੱਕ ਸੌ ਪਚਾਸੀ ਰਸਤੇ ਨੇ, ਪਰ ਸਟੱਡੀ ਪਰਮਿਟ ਤੇ ਉਹੀ ਜਾਓ। ਦੇਖੋ, ਸਟੱਡੀ ਪਰਮਿਟ 'ਚ ਹੇਰਾਫੇਰੀ ਨਹੀਂ ਹੁੰਦੀ, ਨੱਬੇ ਦਿਨ 'ਚ ਵੀਜ਼ਾ ਮਿਲ ਜਾਂਦਾ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਵੀਹ ਕੁ ਲੱਖ ਰੁਪਏ ਦਾ ਤੁਹਾਨੂੰ ਬੈਂਕ ਲੋਨ ਵੀ ਮਿਲਦਾ ਹੈ। ਜੇਕਰ ਤੁਹਾਨੂੰ ਪੜ੍ਹਨ ਦੀ ਆਦਤ ਨਹੀਂ ਹੈ, ਤੁਸੀਂ ਪੜ੍ਹਨ 'ਚ ਨਲਾਇਕ ਜੇ, ਤਾਂ ਬਿਲਕੁਲ ਵੀ ਸਟੱਡੀ ਪਰਮਿਟ ਤੇ ਨਾ ਜਾਓ, ਤੁਸੀਂ ਵਰਕ ਪਰਮਿਟ ਰਾਹੀਂ ਜਾ ਸਕਦੇ ਜੇ, ਜਾਂ ਤੁਸੀਂ ਆਪਦੀ ਵਾਈਫ ਨੂੰ ਸਟੱਡੀ ਪਰਮਿਟ ਦਵਾ ਲਓ, ਆਪ ਉਹਨਾਂ ਨਾਲ ਓਪਨ ਵਰਕ ਪਰਮਿਟ ਤੇ ਜਾ ਸਕਦੇ ਹੋ। ਨੈਕਸਟ, ਜੇਕਰ ਤੁਹਾਨੂੰ ਰੋਟੀ ਪਕਾਉਣੀ ਨਹੀਂ ਆਉਂਦੀ, ਦੇਖੋ ਕੈਨੇਡਾ ਵਿੱਚ ਚਾਹੇ ਟਿਫਨ ਸਰਵਿਸ ਹੈ, ਪਰ ਕੀ ਹੁੰਦਾ ਹੈ ਕਿ ਜੇ ਤੁਹਾਨੂੰ ਰੋਟੀ ਪਕਾਉਣੀ ਨਹੀਂ ਆਉਂਦੀ, ਤੁਹਾਨੂੰ ਟਿਫਨ ਸਰਵਿਸ ਮਹਿੰਗੀ ਪਏਗੀ, ਜਿਹਦੇ ਨਾਲ ਤੁਹਾਡੇ ਘਰਦਿਆਂ ਦੇ ਉੱਤੇ ਬੋਝ ਪਏਗਾ ਤੇ ਫਿਰ ਤੁਸੀਂ, ਔਰ ਜੇਕਰ ਤੁਹਾਨੂੰ ਕੈਨੇਡਾ 'ਚ ਜਾ ਕੇ ਨੌਕਰੀ ਨਹੀਂ ਮਿਲੇਗੀ ਤੇ ਤੁਹਾਡੇ ਵਾਸਤੇ ਬਹੁਤ ਵੱਡੀ ਸਮੱਸਿਆ ਹੋ ਸਕਦੀ ਹੈ। ਨੈਕਸਟ, ਜੇਕਰ ਤੁਹਾਨੂੰ ਕੰਮ ਕਰਨ ਦੀ ਆਦਤ ਨਹੀਂ ਹੈ, ਦੇਖੋ ਮੈਂ ਦੇਖਦਾ ਕਿ ਭਾਰਤ ਵਿੱਚ ਬਹੁਤ ਸਾਰੇ ਸਰਕਾਰੀ ਅਫਸਰਾਂ ਦੇ ਲੜਕੇ ਤੇ ਲੜਕੀਆਂ ਕੈਨੇਡਾ ਚਲੇ ਜਾਂਦੇ ਨੇ, ਉਹਨਾਂ ਨੂੰ ਕੰਮ ਕਰਨ ਦੀ ਆਦਤ ਨਹੀਂ ਹੈ ਤੇ ਕੈਨੇਡਾ ਦੇ ਵਿਚਕਾਰ ਤਾਂ ਬਿਨਾਂ ਕੰਮ ਕੀਤਿਆਂ ਤੁਹਾਨੂੰ ਗੁਜ਼ਾਰਾ ਕਰਨਾ ਮੁਸ਼ਕਲ ਹੈ। ਇਸ ਕਰਕੇ ਜੇਕਰ ਤੁਹਾਨੂੰ ਕੰਮ ਕਰਨ ਦੀ ਆਦਤ ਨਹੀਂ ਹੈ, ਤਾਂ ਹੁਣ ਵੀ ਤੁਸੀਂ ਕੰਮ ਕਰਨ ਦੀ ਆਦਤ ਪਾ ਲਵੋ। ਨੈਕਸਟ, ਜੇਕਰ ਤੁਸੀਂ ਸਮੇਂ ਦੇ ਪਾਬੰਦ ਨਹੀਂ ਹੋ, ਦੇਖੋ, ਭਾਰਤ ਵਿੱਚ ਇਹ ਚੱਲਦਾ ਹੈ ਕਿ ਘਰੋਂ ਫੋਨ ਕਰਤਾ ਕਿ ਮੈਂ ਅੱਜ ਕਲਾਸ ਨਹੀਂ ਆ ਰਿਹਾ ਜਾਂ ਕੰਮ ਤੇ ਨਹੀਂ ਆ ਰਿਹਾ, ਪਰ ਕੈਨੇਡਾ ਦੇ ਵਿਚਕਾਰ ਜੇਕਰ ਤੁਸੀਂ ਆਪਦੀ ਡਿਊਟੀ ਤੇ ਸਹੀ ਟਾਈਮ ਤੇ ਨਹੀਂ ਪਹੁੰਚੋਗੇ, ਪਹਿਲਾਂ ਕੰਮ ਕਰ ਰਹੇ ਕਰਮਚਾਰੀ ਨੂੰ ਡੇਢ ਗੁਣਾ ਤਨਖਾਹ ਦੇਣੀ ਪਊਗੀ ਜਾਂ ਡਬਲ ਓਵਰਟਾਈਮ ਦੇਣਾ ਪੈ ਸਕਦਾ ਹੈ। ਉਹਨਾਂ ਨਾਲ ਇੰਪਲੋਇਰ ਦਾ ਨੁਕਸਾਨ ਹੋਊਗਾ ਤੇ ਤੁਹਾਡਾ ਵੀ ਨੁਕਸਾਨ, ਤੁਹਾਨੂੰ ਨੌਕਰੀ ਤੋਂ ਜਵਾਬ ਹੋ ਸਕਦਾ ਹੈ। ਸੋ ਇਹ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਕਿਸੇ ਵੀ ਏਜੰਟ ਰਾਹੀਂ ਫਾਈਲ ਲਵਾਓ, ਇਹ ਸਵਾਲ ਉਹਦੇ ਕੋਲ ਕਰਕੇ ਪੰਜ ਛੇ ਏਜੰਟਸ ਕੋਲ ਜਾਓ, ਇੱਕ ਨੂੰ ਦੂਜੇ ਬਾਰੇ ਦੱਸਣ ਦੀ ਲੋੜ ਨਹੀਂ ਹੈ ਕਿ ਮੈਂ ਕਿੱਥੇ ਜਾ ਕੇ ਆਇਆ। ਸ਼ਾਪਿੰਗ ਕਰੋ, ਜਿਹੜਾ ਤੁਹਾਨੂੰ ਜ਼ਿਆਦਾ ਸਹੂਲਤਾਂ ਅਵੇਲੇਬਲ ਕਰਾਉਂਦਾ ਹੈ, ਤੁਸੀਂ ਉਹਦੇ ਰਾਹੀਂ ਆਪਦਾ ਫਾਈਲ ਲਗਵਾਓ ਤਾਂ ਤੁਹਾਨੂੰ ਇਸ ਦਾ ਲਾਭ ਹੋਏਗਾ। ਜੇਕਰ ਤੁਸੀਂ ਇਹਦੇ ਬਾਰੇ ਕੋਈ ਵਧੇਰੇ ਜਾਣਕਾਰੀ ਫ੍ਰੀ ਵਿੱਚ ਚਾਹੁੰਦੇ ਜੇ ਤਾਂ ਸਾਡੇ ਫੋਨ ਨੰਬਰ ਉੱਪਰ ਦਿੱਤੇ ਜਾ ਚੁੱਕੇ ਨੇ। ਸਾਡੇ ਨਾਲ ਤੁਸੀਂ ਫੋਨ ਤੇ ਮਾਰਨਿੰਗ ਨੌਂ ਈਵਨਿੰਗ ਪੰਜ ਪੀ ਐਮ ਤੱਕ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। Thank you very much.